ਮਾਜੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਜੋਗ ਐਸਐਸਪੀ ਸਾਹਿਬ ਮੋਗਾ શ્રી ਅਜੇ ਕਾਂਧੀ ਜੀ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ ਸਾਡੀ ਲਗਾਤਾਰ ਜਿਲ੍ਹਾ ਭੱਗਾ ਦੇ ਵਿੱਚ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚੱਲ ਰਹੀ ਹੈ ਜਿਹਦੇ ਵਿੱਚ ਅਸੀਂ ਕੱਲ ਰੇਲਵੇ ਸਟੇਸ਼ਨ ਸਾਰੇ ਜ਼ਿਲ੍ਹੇ ਤੇ ਚੈੱਕ ਕੀਤੇ ਨੇ ਜਿੰਨੀਆਂ ਵੀ ਰੇਲਵੇ ਟਰੈਕ ਹੈ ਜਾਂ ਜਿਹੜੀਆਂ ਕੋਤੂਨੀਆਂ ਪੈਂਦੀਆਂ ਨੇ ਸਾਰੇ ਵਿੱਚ ਅਸੀਂ ਪ੍ਰੋਪਰ ਚੈਕਿੰਗ ਕੀਤੀ ਹੈ ਤੇ ਅੱਜ ਅਸੀਂ ਜਿਹੜਾ ਸ਼ਹਿਰ ਮੋਗਾ ਦੇ ਵਿੱਚ ਜਿਹੜਾ ਮੇਨ ਬੱਸ ਸਟਾ ਹੈ ਉੱਥੇ ਅਸੀਂ ਤਕਰੀਬਨ 100 ਦੇ ਕਰੀਬ ਬਲਾਜੋ ਮੈਂ ਤੇ ਪਲੱਸ ਇੱਥੇ ਕਿਉਂਕਿ ਬਹੁਤ ਜ਼ਿਆਦਾ ਇੱਕ ਪਬਲਿਕ ਦਾ ਫੁੱਟਬਾਲ ਹੈ ਪਬਲਿਕਲੀ ਪ੍ਰੈਜ਼ੈਂਸ ਹੁੰਦੀ ਹੈ ਤਿੰਨ ਚਾਰਾਂ ਵੀ ਇਹ ਭਰਤੀ ਜਾਂਦੀ ਹੈ ਜਗਾ ਤੇ ਅਸੀਂ ਇੱਥੇ ਇੱਕ ਤਾਂ ਪੁਲਿਸ ਦੀ ਪ੍ਰੈਜ਼ੈਂਸ ਹੈ ਪ੍ਰੋਪਰ ਅਸੀਂ ਐਂਟੀਸੈਪਟਿਕ ਟੀਮਾਂ ਨਾਲ ਚੈਕਿੰਗ ਕਰਵਾਈ ਹੈ ਕੋਈ ਇਹੋ ਜਿਹਾ ਕੋਈ ਪਦਾਰਥ ਜੇ ਸਾਨੂੰ ਕੋਈ ਸ਼ੱਕੀ ਮਿਲਦਾ ਹੈ ਤੇ ਅਸੀਂ ਤਾਂ ਕਿ ਇਮੀਡੀਏਟਲੀ ਉਸ ਬੰਦੇ ਦੀ ਚੈਕਿੰਗ ਕਰ ਸਕੀਏ ਉਹਦੇ ਜਿਹੜੇ ਕ੍ਰੈਡੈਂਸ਼ੀਅਲਸ ਹੈ ਜਿਹੜੀ ਉਹਦੀ ਪਛੋਕੜ ਆ ਉਹ ਵੈਰੀਫਾਈ ਕਰ ਸਕੀਏ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾ ਰਹੇ ਹਾਂ ਸਾਡੇ ਨਾਲ ARP ਟੀਮਾਂ ਵੀ ਨੇ ਤੇ ਅਸੀਂ ਇੱਕ ਲੋਕਾਂ ਨੂੰ ਮੈਸੇਜ ਵੀ ਦੇ ਰਹੇ ਹਾਂ ਕਿ ਲੋਕ ਆਪਣੇ ਆਪ ਨੂੰ ਸੁਰੱਖਿਅਤ ਸਮਝਣ ਤੇ ਇੱਕ ਜਿਹੜੀ ਨੈਤਿਕ ਜ਼ਿੰਮੇਵਾਰੀ ਹੈ ਹਰ ਇੱਕ ਨਾਗਰਿਕ ਦੀ ਕੀ ਵੀ ਜੇ ਕੋਈ ਇਹੋ ਜਿਹਾ ਸ਼ਰਾਰਤੀ ਅੰਸਰ ਜੇ ਕਿਸੇ ਦੇ ਧਿਆਨ ਦੇ ਵਿੱਚ ਆਉਂਦਾ ਹੈ ਤੇ ਉਹਦੀ ਸੂਚਨਾ ਸਾਨੂੰ ਪੁਲਿਸ ਨੂੰ ਪਹਿਲ ਦੇ ਆਧਾਰ ਤੇ ਜਿਹੜੇ ਸਾਡੇ ਡੈਜ਼ਿਗਨੇਟਿਡ ਕੰਟਰੋਲ ਰੂਮ ਨੰਬਰ ਹੈਗੇ ਨੇ ਉਹਨਾਂ ਤੇ ਸਾਨੂੰ ਤੁਰੰਤ ਸੂਚਨਾ ਵੀ ਦਿੱਤੀ ਜਾਵੇ ਸਾਡੀਆਂ ਪੀਸੀਆਰ ਦੀਆਂ ਟੀਮਾਂ ਸ਼ਹਿਰ ਦੇ ਵਿੱਚ ਉਹਦੇ ਜ਼ਿਲ੍ਹੇ ਦੇ ਵਿੱਚ ਸਾਡੇ ਐਮਰਜੈਂਸੀ ਰਿਸਪੌਂਸ ਵੈਕਟਰ ਚੱਲਦੇ ਨੇ ਅਸੀਂ ਉਹਨਾਂ ਦੇ ਥਾਂ ਹੀ ਵੀ ਆਪਾਂ ਸਾਰੀ ਜਿਹੜੀ ਵੀ ਇਹੋ ਜਿਹੀ ਕੋਈ ਗਤੀਵਿਧੀ ਹੁੰਦੀ ਹੈ ਉਹਨੂੰ 24 ਘੰਟੇ ਇਨ ਬਿਨ ਰਿਸਪੌਂਸ ਟਾਈਮ ਦੇ ਵਿੱਚ ਅਸੀਂ ਉਹਨੂੰ ਕਰਦੇ ਕਵਰ ਕਰਦੇ ਆ ਅਸੀਂ ਵੀ ਇਹ ਸਾਨੂੰ ਲੋਕਾਂ ਦੀ ਵੀ ਲੋਕਾਂ ਨੂੰ ਇਹੀ ਅਪੀਲ ਹੈ ਜੀ ਕਿ ਲੋਕ ਜਿਹੜੇ ਨੇ ਜਿੱਦਾਂ ਅਸੀਂ ਥਾਂ ਥਾਂ ਤੇ ਸੀਸੀਟੀਵੀ ਕੈਮਰੇ ਲਗਾਉਣੇ ਆ ਸੰਵੇਦਨਸ਼ੀਲ ਜਿਹੜੀਆਂ ਜਗਾਵਾਂ ਨੇ ਜਿੱਥੇ ਸਾਨੂੰ ਲੱਗਦਾ ਕਿ ਇੱਥੇ ਗਲਤ ਅੰਸ਼ਰਾ ਦੀ ਗਤੀਵਿਧੀ ਹੋ ਸਕਦੀ ਹੈ ਜਿਵੇਂ ਕੋਈ ਚੌਰਾਹੇ ਹੋ ਗਏ ਜਿਵੇਂ ਬਾਸਟਾ ਹੀ ਲਾ ਲਓ ਜਿੱਥੇ ਲੋਕਾਂ ਦੀ ਆ ਰੇਲਵੇ ਸਟੇਸ਼ਨ ਹੋ ਗਏ ਜਿਵੇਂ ਅਸੀਂ ਉੱਥੇ ਸੀਸੀਟੀਵੀ ਕੈਮਰੇ ਲਗਾਉਣੇ ਆ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਵੀ ਇਸ ਤਰ੍ਹਾਂ ਨਾਲ ਸਾਡੀ ਸੂਚਨਾ ਤਾਂ ਹੀ ਆਧਾਰ ਲੋਕ ਦੇਖਦੇ ਨੇ ਅੱਖਾਂ ਰਾਹੀਂ ਲੋਕਾਂ ਨੂੰ ਪਤਾ ਲੱਗਦਾ ਮਹਿਸੂਸ ਕਰਦੇ ਨੇ ਅਸੀਂ ਚਾਹੁੰਦੇ ਹਾਂ ਕਿ ਲੋਕ ਵੀ ਸਾਡਾ ਇੱਕ ਅੰਗ ਬਣਨ ਤੇ ਜਿਹੜੀ ਵੀ ਕੋਈ ਅਜੋਜੀ ਸੂਚਨਾ ਸਾਨੂੰ ਤੁਰੰਤ ਦੇਣ ਇਹਦੇ ਨਾਲ ਹੀ ਅਸੀਂ ਅਪੀਲ ਕਰਦੇ ਆ ਕਿ ਜਿੱਥੇ ਵੀ ਜਿਹਦਾ ਵੀ ਕੋਈ ਰੈਜ਼ਿਡੈਂਸ ਹੈ ਰਹਾਇਸ਼ ਹੈ ਜੇ ਕਿਸੇ ਨੂੰ ਉੱਥੇ ਆਲੇ ਦੁਆਲੇ ਵੀ ਕੁਝ ਇਹੋ ਜੀ ਚੀਜ਼ ਵਸਤੂ ਪਈ ਦਿਖਦੀ ਹੈ ਵਾਈਕਲ ਕੋਈ ਅਣਜਾਣ ਵਾਈਕਲ ਖੜਿਆ ਤਿਕਦਾ ਉਹ ਸੰਬੰਧਤ ਪੁਲਿਸ ਸਟੇਸ਼ਨ 'ਚ ਇਮੀਡੀਏਟਲੀ ਕੰਪਲੇਂਟ ਦੱਸੋ ਚਾਹੇ ਰਿਟਰਨ ਨਹੀਂ ਦੇਣੀ ਸਾਨੂੰ ਇਨਫੋਰਮੇਸ਼ਨ ਵੀ ਜੇ ਦੇ ਦੇਣਗੇ ਅਸੀਂ ਉਹਦੇ ਤੇ ਵੀ ਤੁਰੰਤ ਕਾਰਵਾਈ ਕਰਾਂਗੇ ਇਹਦੇ ਨਾਲ ਹੀ ਜਿਹੜੇ ਵੀ ਕਿਰਾਏਦਾਰ ਨੇ ਉਹਨਾਂ ਦੇ ਉੱਤੇ ਵੀ ਅਸੀਂ ਪੁਲਿਸ ਦੀ ਪ੍ਰੋਪਰ ਨਿਗ੍ਹਾ ਹੈਗੀ ਹੈ ਜਿਹੜਾ ਕੋਈ ਬੰਦਾ ਨਾਨ ਵੈਰੀਫਾਈਡ ਹੈ ਉਹ ਕੋਈ ਕਿਰਾਏ ਤੇ ਮਕਾਨ ਮਾਲਕ ਇੱਕ ਕਿਰਾਏ ਦੀ ਲਾਲਚੀ ਨਹੀਂ ਰੱਖ ਲੈਂਦਾ ਪਰ ਵੈਰੀਫਾਈ ਨਹੀਂ ਕਰਦਾ ਉਹ ਵੀ ਅਸੀਂ ਅਪੀਲ ਕਰਦੇ ਆ ਪੁਲਿਸ ਕੀ ਸਾਡੇ ਤੋਂ ਵੈਰੀਫਾਈ ਜ਼ਰੂਰ ਕਰਵਾਓ ਸਾਨੂੰ ਪਤਾ ਹੈਗਾ ਸਾਡਾ ਜਿਹੜਾ ਆਨਲਾਈਨ ਸਾਡੇ ਅ ਕ੍ਰਿਮੀਨਲ ਟਰੈਕਿੰਗ ਸਿਸਟਮ ਚੱਲਦਾ ਹੈ ਅਸੀਂ ਉਹਦੇ ਰਾਹੀਂ ਚੈੱਕ ਕਰਦੇ ਆਂ ਹਿੰਦੁਸਤਾਨ 'ਚ ਜੇ ਕਿਤੇ ਵੀ ਉਸ ਬੰਦੇ ਨੇ ਕੋਈ ਇਹੋ ਜਿਹੀ ਕਿਰਿਆਵਿਧੀ ਕੀਤੀ ਹੈ ਉਹਦਾ ਰਿਕਾਰਡ ਸਾਡੇ ਕੋਲ ਹੈਗਾ ਉਸ ਤੋਂ ਬਾਅਦ ਹੀ ਕਰਾਇਤੇ ਕਿਸੇ ਨੂੰ ਆਪਣਾ ਜਿਹੜਾ ਇੱਕ ਕੀਪਟੀ ਘਰ ਹੈ ਉਹਦੇ